Darbar Updesh ਪੇਸ਼ ਕਰਦੇ ਨੇ।
ਗੁਪਤ ਕਰਤਾ ਸੰਗ ਸੋ ਪ੍ਰਭ ਡਹਿਕਾਵੇ ਮਨੁੱਖਾ।
ਮਹਾਰਾਜ ਕਹਿੰਦੇ, ਗੁਰੂ ਨਾਨਕ ਉਪਦੇਸ਼ ਕਹਿਤ ਹੈ ਸੋ ਜੋ ਸੁਣੈ ਸੋ ਪਾਰ ਪ੍ਰਾਨਥ। ਜੋ ਪੁਰਸ਼ ਸੁਣਦਾ ਸੁਣਾਉਂਦਾ ਉਹ ਪੁਰਸ਼ ਭਵ ਸਿੰਧ ਚੋਂ ਪਾਰ ਹੋ ਜਾਂਦਾ। ਜਿਹੜੇ ਈਸ਼ਵਰ ਦਾ ਨਾਮ ਜਪਦੇ ਐ ਉਹ ਮੌਤ ਦਾ ਭੈ ਵੀ ਨਹੀਂ ਕਰਦੇ। ਜਿਹੜੀ ਮੌਤ ਤੋਂ ਦੁਨੀਆ ਡਰਦੀ ਹੈ ਉਹ ਭਗਤ ਮੌਤ ਖੁਸ਼ ਹੋ ਕੇ ਕਬੂਲਦੇ ਹੈ। ਜਿਹੜੇ ਗੁਰਮੁਖ ਹੈ ਕਿਵੇਂ ਕਬੂਲਦੇ ਹੈ? ਰਸ਼ਨਾ ਪਵਿੱਤਰ ਕਰੋ। ਮੈਂ ਇੱਕ ਪਾਸੇ ਕਹੂੰ, ਅੱਗੇ ਵਾਂਗੂ ਪ੍ਰੇਮ ਨਾਲ ਰਸ਼ਨਾ ਪਵਿੱਤਰ ਕਰਿਓ। ਜਿਹੜੀ ਮੌਤ ਤੋਂ ਡਰੇ ਜੱਗ ਸਾਰਾ, ਭਗਤਾਂ ਨੇ ਮੂੰਹੋਂ ਮੰਗ ਲਈ। ਜਿਹੜੀ ਮੌਤ ਤੋਂ ਡਰੇ ਜੱਗ ਸਾਰਾ, ਭਗਤਾਂ ਨੇ ਮੂੰਹੋਂ ਮੰਗ ਲਈ।
ਜਿਹੜੀ ਮੌਤ ਤੋਂ ਡਰੇ ਜੱਗ ਸਾਰਾ, ਭਗਤਾਂ ਨੇ ਮੂੰਹੋਂ ਮੰਗ ਲਈ। ਜਿਹੜੀ ਮੌਤ ਤੋਂ ਡਰੇ ਜੱਗ ਸਾਰਾ, ਭਗਤਾਂ ਨੇ ਮੂੰਹੋਂ ਮੰਗ ਲਈ।
ਜਿਹੜੀ ਮੌਤ ਤੋਂ ਡਰੇ ਜੱਗ ਸਾਰਾ, ਭਗਤਾਂ ਨੇ ਮੂੰਹੋਂ ਮੰਗ ਲਈ। ਜਿਹੜੀ ਮੌਤ ਤੋਂ ਡਰੇ ਜੱਗ ਸਾਰਾ, ਭਗਤਾਂ ਨੇ ਮੂੰਹੋਂ ਮੰਗ ਲਈ।
ਜਿਹੜੀ ਮੌਤ ਤੋਂ ਡਰੇ ਜੱਗ ਸਾਰਾ, ਭਗਤਾਂ ਨੇ ਮੂੰਹੋਂ ਮੰਗ ਲਈ। ਜਿਹੜੀ ਮੌਤ ਤੋਂ ਡਰੇ ਜੱਗ ਸਾਰਾ, ਭਗਤਾਂ ਨੇ ਮੂੰਹੋਂ ਮੰਗ ਲਈ।
ਹਾਂ, ਜਿਹੜੀ ਮੌਤ ਤੋਂ ਦੁਨੀਆ ਡਰਦੀ ਹੈ ਤੇ ਭਗਤਾਂ ਨੇ ਮੂੰਹੋਂ ਮੰਗੀ ਹੈ। ਕਬੀਰ ਸਾਹਿਬ ਨੇ ਕਿਹਾ, ਕਬੀਰ ਜਿਸ ਮਰਨੇ ਤੋਂ ਜਗ ਡਰੈ ਮੇਰਾ ਮਨ ਆਨੰਦ। ਕਬੀਰ ਕਹਿੰਦੇ, ਹੇ ਪਿਆਰਿਓ, ਜਿਸ ਮਰਨੇ ਤੋਂ ਮੌਤ ਤੋਂ ਦੁਨੀਆ ਡਰਦੀ ਹੈ ਮੈਂ ਖੁਸ਼ ਹਾਂ। ਉਹ ਫਿਰ ਕਬੀਰ ਨੂੰ ਪੁੱਛਿਆ ਬਈ ਕਬੀਰ ਜੀ, ਹਾਂ ਇਹਦੇ ਵਿੱਚ ਰਾਜ ਕੀ ਹੈ, ਤੂੰ ਕਿਉਂ ਖੁਸ਼ ਹੈ? ਉਹ ਕਹਿੰਦੇ ਵੀ ਮੈਂ ਈਸ਼ਵਰ ਤੋਂ ਵਿਛੜਿਆ, ਜਦੋਂ ਮੈਂ ਇਹ ਦੁਨੀਆ ਛੱਡੀ ਮੈਂ ਭਗਵਾਨ ਕੋਲੇ ਜਾ ਵੜਨਾ, ਇਸ ਕਰਕੇ ਮੈਂ ਖੁਸ਼ ਹੈ। ਅਰਥ, ਜੋ ਭਗਵਾਨ ਦਾ ਨਾਮ ਸੁਣਦਾ ਹੈ, ਸੁਣਾਉਂਦਾ ਹੈ, ਜਪਦਾ ਹੈ, ਉਹ ਏਡੀਆਂ ਵੱਡੀਆਂ ਪਦਵੀਆਂ ਪਾ ਜਾਂਦਾ ਹੈ। ਐਸੇ ਮਹਾਰਾਜ ਫਰਮਾ ਰਹੇ ਹਨ। ਸੁਣੋ ਗੁਰੂ ਨਾਨਕ ਕੀ ਫਰਮਾਉਂਦੇ ਆ ਪੰਜਵੇਂ ਪਾਤਸ਼ਾਹ।
ਗੁਰੂ ਨਾਨਕ ਉਪਦੇਸ਼ ਕਹਤ ਹੈ, ਜੋ ਸੁਣੈ ਸੋ ਪਾਰ ਪਰਾਨ ਥਾ।
ਭਗਵਾਨ ਕਹਿੰਦੇ ਗੁਰਸੰਗਤ ਵੀ ਮੈਂ ਤੁਹਾਨੂੰ ਸਮਝਾਉਣਾ ਹੈ ਵੀ ਜੋ ਪੁਰਸ਼ ਨਾਮ ਸੁਣਦਾ ਹੈ, ਸੁਣਾਉਂਦਾ ਹੈ, ਜਪਦਾ ਹੈ, ਜਪਾਉਂਦਾ ਹੈ, ਉਹ ਭਵ ਸਿੰਧ ਚੋਂ ਪਾਰ ਹੋ ਜਾਂਦਾ ਹੈ, ਜਾਣੀ ਮੁਕਤੀ ਪਦਾਰਥ ਪਾ ਲੈਂਦਾ ਹੈ। ਇਹ ਇੰਨਾ ਈਸ਼ਵਰ ਦਾ ਨਾਮ ਸੁਣਨਾ ਮਹਾਤਮ ਰੱਖਦਾ ਹੈ। ਐਸੇ ਮਹਾਰਾਜ ਫਰਮਾ ਰਹੇ ਹਨ।
ਗੁਪਤ ਕਰਤਾ ਸੰਗ ਸੋ ਪ੍ਰਭ ਦਹਿਕਾਵੇ ਮਨੁਖਾਏ।
ਜੋ ਈਸ਼ਵਰ ਦਾ ਨਾਮ ਨਹੀਂ ਜਪਦਾ, ਜਦੋਂ ਇਹਦਾ ਲਾਸਟ ਵਕਤ ਆਉਂਦਾ ਹੈ, ਫਿਰ ਇਹ ਡਰਦਾ ਹੈ, ਜਮਦੂਤਾਂ ਤੋਂ ਭੈ ਖਾਂਦਾ ਹੈ, ਡਰਦਾ ਹੈ। ਕਿਉਂ? ਈਸ਼ਵਰ ਨਹੀਂ ਡਰਾਉਂਦਾ, ਇਹਦੇ ਕਰਮ ਕਰੇ ਵੇ ਡਰਾਉਂਦੇ ਹੈ। ਫਿਰ ਇਹ ਇਹਦਾ ਦਿਲ ਹਿਲਦਾ ਹੈ, ਜਾਣੀ ਫਿਰ ਇਹਨੂੰ ਧਰਵਾਸ ਦੇਣ ਵਾਲਾ ਚਾਰੇ ਦਿਸ਼ਾ ਚੋਂ ਕੋਈ ਮਿਲਦਾ ਨਹੀਂ। ਇਹਨੇ ਜੇ ਸ਼ੁਭ ਕਰਮ ਕਰੇ ਹੋਣ ਤਾਂ ਧਰਵਾਸ ਆਵੇ, ਜਦੋਂ ਇਹਨੇ ਸ਼ੁਭ ਕਰਮ ਨਹੀਂ ਕਰੇ ਤਾਂ ਧਰਵਾਸ ਕੈਸੇ ਆਵੇ? ਐਸੇ ਭਗਵਾਨ ਫਰਮਾਉਂਦੇ ਹਨ।
ਵਿਸਾਰ ਹਰ ਜੀਉ ਵਿਖੈ ਭੋਗੇ, ਤਪਤ ਥੰਮ ਗਲ ਲਾਏ।
ਈਸ਼ਵਰ ਕਹਿੰਦੇ ਭਗਵਾਨ ਨੂੰ ਵਿਸਾਰਤਾ। ਜਦੋਂ ਤੂੰ ਦਰਗਾਹ ਦੇ ਵਿੱਚ ਗਿਆ, ਗਰੜ ਪੁਰਾਣ ਦੇ ਵਿੱਚ ਲਿਖਿਆ ਜਿਹੜੇ ਬੰਦਿਆਂ ਨੇ ਨਾਮ ਨਹੀਂ ਜਪਿਆ, ਇੱਕ ਐਸਾ ਨਰਕ ਹੈ ਜੀ ਜਿਹੜਾ ਹੈ ਇਸ ਥਕਾਂ ਲੋਹੇ ਦਾ ਥੰਮਾ ਹੈ, ਉਹ ਛੇ ਛੇ ਮੀਲ ਉਹਦਾ ਸੇਕ ਆਉਂਦਾ ਹੈ। ਧਰਮਰਾਜ ਜਿਹਨੇ ਕੋਈ ਦੋਸ਼ ਕਰੇ ਹੈ, ਉਹਦੇ ਨਾਲ ਉਹਨੂੰ ਸਪਰਸ਼ ਕਰ ਦਿੰਦੇ ਹੈ, ਉਹਦੀ ਜ਼ਿੰਦਗੀ ਫੇਰ ਵੀ ਨਹੀਂ ਨਿਕਲਦੀ। ਮਹਾਰਾਜ ਕਹਿੰਦੇ ਪੁਰਸ਼ਾ ਨਾਮ ਤੋਂ ਭੁੱਲੇ, ਈਸ਼ਵਰ ਤੋਂ ਭੁੱਲਿਆ, ਤੈਨੂੰ ਐਸੇ ਰੋਗ ਵਿਆਪ ਜਾਣਗੇ। ਐਸੇ ਭਗਵਾਨ ਕਹਿੰਦੇ।
ਹਰੇ ਨਰਕਾਏ ਪਰ ਗ੍ਰਹਿ ਜਾਏ, ਕੁਚਲ ਕਠੋਰ ਕਾਮ ਗਰਦਬਾ।
ਤੁਮ ਨਹੀਂ ਸੁਣਿਓ ਧਰਮ ਰਾਏ।
ਹੇ ਪੁਰਸ਼, ਈਸ਼ਵਰ ਨੂੰ ਕਿਉਂ ਭੁੱਲ ਭੁੱਲ ਗਿਆ, ਕਿਉਂ ਵਿਸਾਰਤਾ ਤੂੰ? ਕਿਉਂ ਸ਼ੁਭ ਕਰਮ ਕਰ, ਸ਼ੁਭ ਸਤ ਸੰਗਤ ਕਰ। ਕਦੇ ਤੂੰ ਧਰਮਰਾਜ ਦਾ ਲੇਖਾ ਸੁਣਿਆ ਨਹੀਂ? ਤੈਨੂੰ ਧਰਮਰਾਜ ਦੇ ਲੇਖਾ ਦੇਣਾ ਪਊ। ਗੁਰੂ ਗ੍ਰੰਥ ਸਾਹਿਬ ਕਹਿੰਦਾ ਵੀ ਸੋਚ ਵਿਚਾਰ ਕਰ ਲਾ, ਤੂੰ ਜਿਹੜੇ ਭੈੜੇ ਕਰਮ ਕਰਦਾ ਹੈ, ਇਹਨਾਂ ਦਾ ਤੈਨੂੰ ਦੁੱਖ ਭੋਗਣਾ ਪਏਗਾ। ਮੈਂ ਨਹੀਂ ਕਹਿੰਦਾ, ਭਗਵਾਨ ਕਹਿੰਦੇ ਆ, ਇਹ ਐਸੇ ਫਰਮਾ ਰਹੇ ਆ।
ਫਿਰੇ ਨਰ ਕਾਏ ਪਰ ਗਹਿ ਜਾਏ, ਕੁਚਲ ਕਠੋਰ ਕਾਨ ਗਰਦਬ, ਤੁਮ ਨਹੀਂ ਸੁਣਿਓ ਧਰਮ ਰਾਏ।
ਹੇ ਪੁਰਸ਼, ਈਸ਼ਵਰ ਨੂੰ ਭੁਲਾਤਾ ਕਿ ਈਸ਼ਵਰ ਨੂੰ ਭੁੱਲ ਕੇ ਤੂੰ ਜਦੋਂ ਉਹਦੇ ਦਰਬਾਰ 'ਚ ਪੇਸ਼ ਹੋਇਆ, ਤੇਰੀ ਸਹਾਇਤਾ ਕੌਣ ਕਰੂਗਾ? ਕਦੇ ਧਰਮਰਾਜ ਸੁਣਿਆ ਨਹੀਂ? ਤੈਨੂੰ ਲੇਖਾ ਦੇਣਾ ਪਊ ਉਹ ਸੱਚੇ ਦਰਬਾਰ ਦੇ ਵਿੱਚ। ਗੁਰ ਸੰਗਤ ਜੀ, ਇਹਨੂੰ ਇੰਨੇ ਨੇਕ ਕਰਮ ਕਰਨੇ ਚਾਹੀਦੇ ਐ ਜਿਹੜਾ ਇਹਦੀ ਜ਼ਿੰਦਗੀ ਲੱਗੀ ਤੋਂ ਧਰਮਰਾਜ ਇਹਦਾ ਹਿਸਾਬ ਹੀ ਨਾ ਲੈ ਸਕੇ। ਐਸੇ ਚੰਗੇ ਕਰਮ ਕਰਨੇ ਚਾਹੀਦੇ ਐ ਇਹਨੂੰ, ਐਸੇ ਭੈੜੇ ਕਰਮ ਨਹੀਂ ਕਰਨੇ ਚਾਹੀਦੇ ਇਹਦੇ ਮਰ ਜਾਣ ਤੋਂ ਬਾਅਦ ਇਹਨੂੰ ਦੁਨੀਆ ਫਿਟਕਾਰਾਂ ਦੇਵੇ। ਨਹੀਂ, ਇਹਦੇ ਮਰੇ ਤੋਂ ਬਾਅਦ ਇਹਨੂੰ ਦੁਨੀਆ ਯਾਦ ਕਰੇ ਤੇ ਈਸ਼ਵਰ ਦੇ ਦਰਬਾਰ 'ਚ ਸੁੱਖ ਭੋਗੇ। ਐਸੇ ਕਰਮ ਨਹੀਂ ਕਰਨੇ ਚਾਹੀਦੇ ਕਿ ਜਿਹੜੇ ਕਿ ਦੁਨੀਆ ਇਹਦੇ ਮਰੇ ਤੋਂ ਫਿਟਕਾਰਾਂ ਦੇਵੇ। ਦੇਖੋ, ਜਦੋਂ ਦਾ ਪਿੰਡ ਵੱਜਿਆ ਇਹ ਨਗਰ, ਇੱਥੇ ਸਿਵੇ ਸੀ, ਕਰੋੜਾਂ ਜੀਵ ਹੋਰ ਵੀ ਇੱਥੇ ਸੰਸਕਾਰੇ ਗਏ ਹੋਣੇ ਐ, ਕੋਈ ਉਹਨਾਂ ਦੀ ਯਾਦ ਵਿੱਚ ਨਹੀਂ ਬਹਿੰਦਾ। ਇਹ ਸਵਾਮੀ ਜੀ ਦਾ ਇੱਥੇ ਅੰਤਮ ਸੰਸਕਾਰ ਹੋਇਆ, ਅੱਜ ਦੇ ਦਿਨ ਇਹ ਬੈਕੁੰਠ ਨੂੰ ਗਏ, ਉਹਨਾਂ ਦੇ ਵੱਡੇ ਪਰਮ ਗਿਆਨ ਨੂੰ ਪਹੁੰਚੇ ਤਾਂ ਇੰਨੀ ਗੁਰਸੰਗਤ ਉਹਨਾਂ ਦੀ ਯਾਦ ਵਿੱਚ ਬੈਠੀ ਹੈ। ਜਾਣੀ ਨਾਮ ਜਪਣ ਦਾ ਕੀ ਫਲ ਹੈ? ਐਸੇ ਨਾਮ ਜਪਣਾ ਚਾਹੀਦਾ ਜਿਹੜੇ ਜਿਹੜਾ ਇਹਦੇ ਬਾਅਦ, ਇਹ ਤੋਂ ਬਾਅਦ, ਗਏ ਤੋਂ ਬਾਅਦ ਇਹਨੂੰ ਦੁਨੀਆ ਗਲੀਆਂ ਵਿੱਚ ਰੋਂਦੀ ਫਿਰੇ ਵੀ ਕਦੋਂ ਮਿਲਣਗੇ। ਐਸੇ ਕਰਮ ਕਰਨੇ ਚਾਹੀਦੇ ਐ, ਐਸੇ ਕਰਮ ਨਹੀਂ ਕਰਨੇ ਚਾਹੀਦੇ ਭੈੜੇ, ਇਹਦੇ ਮਰ ਜਾਣ ਤੋਂ ਬਾਅਦ ਦੁਨੀਆ ਕਿ ਇਹਨੂੰ ਫਿਟਕਾਰਾਂ ਦੇਵੇ। ਚੰਗੇ, ਮੇਰਾ ਅਰਥ ਹੈ ਵੀ ਸ਼ੁਭ ਕਰਮ ਕਰਨੇ ਚਾਹੀਦੇ ਐ। ਐਸੇ ਮਹਾਰਾਜ ਫਰਮਾ ਰਹੇ ਹਨ।